ਸ਼ਹੀਦ ਧੰਨਾ ਸਿੰਘ ਮੈਮੋਰੀਅਲ ਹਸਪੀਟਲ ਬਹਿਬਲ ਪੁਰ ਜੀ। ਤੁਹਾਨੂੰ ਆਓ ਮੈਂ ਇਹਦੇ ਲਾਈਵ ਤਸਵੀਰਾਂ ਦਿਖਾਉਂਦਾ ਜੀ। ਆਹ ਤੁਸੀਂ ਦੇਖ ਸਕਦੇ ਆ ਕਿ ਪਾਣੀ ਅਜੇ ਵੀ ਇੱਥੇ ਕਿੱਦਾਂ ਖੜਾ ਵਾ। ਆਹ ਦੂਜੇ ਪਾਸੇ ਆਹ ਦੇਖੋ ਕਿ ਆਹ ਪੱਥਰ ਇੱਟਾਂ ਕਿਵੇਂ ਇਹਦੇ ਵਿੱਚ ਆਹ ਹਸਪਤਾਲ ਦੇ ਵਿੱਚ ਰੱਖੇ ਹੋਆ। ਇਹ ਵੀ ਮੈਂ ਸਮਝਦਾ ਕਿ ਸ਼ਹੀਦਾਂ ਦੇ ਨਾਲ ਇਹ ਵੀ ਕੁਝ ਮਜ਼ਾਕ ਵਾ ਕਿ ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣੀ ਜਾਨ ਵਾਰ ਦਿੱਤੀ ਆ, ਕਿ ਕੋਈ ਘਰ ਬਾਰ ਨਹੀਂ ਦੇਖਿਆ ਕਿ ਆਹ ਉਹਨਾਂ ਦੇ ਨਾਂ ਤੇ ਜਿਹੜਾ ਹਸਪੀਟਲ ਬਣਿਆ ਵਾ, ਉਹ ਸਾਰਾ ਹੀ ਪਾਣੀ ਦੇ ਨਾਲ ਘਿਰਿਆ ਪਿਆ ਵਾ। ਕਿ ਤੁਸੀਂ ਉਹਦੀਆਂ ਆਹ ਲਾਈਵ ਤਸਵੀਰਾਂ ਦੇਖਦੇ ਜੀ। ਇਹ ਬਹਿਬਲ ਪੁਰ ਦਾ ਸ਼ਹੀਦ ਧੰਨਾ ਸਿੰਘ ਹਸਪੀਟਲ ਦੀਆਂ ਵਾ। ਇੱਧਰ ਝੂਲੇ ਵੀ ਲੱਗੇ ਹੋਏ ਬੱਚਿਆਂ ਦੇ, ਪਰ ਉਹ ਵੀ ਪਾਣੀ ਦੇ ਵਿੱਚ ਹੀ ਡੁੱਬੇ ਹੋਆ। ਆਉਣਾ ਜਾਣਾ ਕਿਸੇ ਨੇ ਕੀ ਆ। ਆਹ ਦੇਖੋ ਕਿ ਪਾਣੀ ਦੇ ਵਿੱਚ ਹਸਪੀਟਲ ਡੁੱਬਿਆ ਵਾ। ਤੇ ਆਹ ਦੇਖ ਸਕਦੇ ਤੁਸੀਂ ਐਚ ਐਸ ਐਚ ਸੀ ਬਹਿਬਲ ਪੁਰ, ਹਰ ਤੀਜੇ ਬੁੱਧਵਾਰ ਬੱਚਿਆਂ ਤੇ ਗਰਭਵਤੀ ਔਰਤਾਂ ਦਾ ਟੀਕਾਕਰਨ ਕੀਤਾ ਜਾਂਦਾ ਵਾ। ਇੱਥੇ ਬੀਬੀਆਂ ਗਰਭਵਤੀ ਕਿੱਦਾਂ ਆ ਸਕਦੀਆਂ? ਤੇ ਆਹ ਦੇਖੋ ਪਾਣੀ ਕਿੰਨਾ ਕਿੰਨਾ ਖੜਾ ਵਾ। ਤੇ ਆਹ ਜਿਹੜਾ ਮੇਨ ਗੇਟ ਵਾ, ਇਹ ਮੇਨ ਗੇਟ ਵਾ। ਆਹ ਮੂਹਰੇ ਆਹ ਪੱਥਰ ਸਿੱਟੇ ਹੋਏ, ਰੋੜੇ ਸਿੱਟੇ ਹੋਏ, ਰੜੇ ਪੱਥਰਾਂ ਦੇ ਢੇਰ ਲੱਗੀ ਹੋਆ। ਤੇ ਹਸਪੀਟਲ ਦੇ ਵਿੱਚ ਦੋ ਦੋ ਫੁੱਟ ਦੇ ਕਰੀਬ ਪਾਣੀ ਖੜਾ ਅਜੇ ਵੀ। ਆ ਜਿੱਧਰ ਮਰਜ਼ੀ ਤੁਸੀਂ ਦੇਖ ਲਓ, ਸਾਰੇ ਚਾਰੇ ਪਾਸੇ ਪਾਣੀ ਓ ਪਾਣੀ ਹੈਗਾ ਵਾ। ਇਹ ਕਈ ਸਾਲਾਂ ਤੋਂ ਅਸੀਂ ਦੇਖਦੇ ਹਾਂ ਕਿ ਇੱਥੇ ਭਰਤੀ ਪੈਣ ਵਾਲੀ ਆ, ਕਿਸੇ ਨੇ ਇੱਧਰ ਧਿਆਨ ਨਹੀਂ ਦਿੱਤਾ ਸ਼ਾਸਨ ਪ੍ਰਸ਼ਾਸਨ ਨੇ ਕਿ ਜਿਨ੍ਹਾਂ ਨੇ ਆਪਣੀ ਜਾਨ ਵਾਰ ਦਿੱਤੀ ਆ ਦੇਸ਼ ਦੇ ਲਈ, ਉਹਨਾਂ ਦੇ ਨਾਂ ਤੇ ਜੋ ਵੀ ਅਸੀਂ ਬਣਿਆ ਕਈ ਇਹ ਇੱਕ ਮਜ਼ਾਕ ਵਾ, ਤਾਂ ਇਹ ਇੱਕ ਮਜ਼ਾਕ ਹੀ ਬਣ ਕੇ ਰਹਿ ਗਿਆ ਵਾ। ਇਹ ਸ਼ਹੀਦ ਧੰਨਾ ਸਿੰਘ ਦੇ ਨਾਂ ਦਾ ਹਸਪਤਾਲ ਪਿੰਡ ਬਹਿਬਲ ਪੁਰ ਤੋਂ। ਆਹ ਦੇਖੋ ਪਾਣੀ ਨਾਲ ਕਿਵੇਂ ਭਰਿਆ ਪਿਆ ਵਾ ਕਿ ਕੋਈ ਲੋੜ ਹੀ ਨਹੀਂ ਸਮਝਦਾ ਪਾਣੀ ਕੱਢਣ ਦੀ ਜਾਂ ਇੱਥੇ ਭਰਤੀ ਪਾਉਣ ਦੀ। ਤੁਹਾਡਾ ਆਪਣਾ ਕੁਲਵੰਤ ਸਿੰਘ ਸਿੱਧੂ ਕੋਟ ਤੋਂ ਹੀ। ਦੋਸਤੋ, ਅੱਜ ਸਾਡੀ ਟੀਮ ਆਈ ਆ ਪਿੰਡ ਬਹਿਬਲ ਪੁਰ ਦੇ ਵਿੱਚ, ਨੇੜੇ ਕੋਟ ਤੋਂ ਹੀ। ਮੀਂਹ ਹਟੇ ਨੂੰ ਬੇਸ਼ੱਕ ਦੀ ਦੋ ਦਿਨ ਹੋ ਗਏ ਆ ਕਿ ਬਹਿਬਲ ਪੁਰ ਦਾ ਚੜ੍ਹਦਾ ਪਾਸਾ ਮੈਂ ਤੁਹਾਨੂੰ ਦਿਖਾਲਦਾ, ਅਜੇ ਵੀ ਪਾਣੀ ਨੇ ਕਾਫੀ ਸੱਤਰ ਪਰਸੈਂਟ ਕਵਰ ਕੀਤਾ ਵਾ। ਅਜੇ ਵੀ ਸੜਕ ਦੇ ਵਿੱਚ ਫੁੱਟ ਫੁੱਟ, ਡੇਢ ਡੇਢ ਫੁੱਟ ਪਾਣੀ ਖੜਾ ਵਾ ਕਿ ਲੋਕਾਂ ਨੂੰ ਲੰਘਣ ਦੀ ਬਹੁਤ ਮੁਸ਼ਕਲ ਆ ਰਹੀ ਆ ਕਿ ਪਾਣੀ ਅਜੇ ਰੁਕਣ ਦਾ ਨਾਂ ਨਹੀਂ ਲੈ ਰਿਹਾ। ਇਹ ਬਹਿਬਲ ਪੁਰ ਦਾ ਚੜ੍ਹਦਾ ਪਾਸੇ ਦੀਆਂ ਤੁਸੀਂ ਤਸਵੀਰਾਂ ਦੇਖ ਰਹੇ ਜੀ।